ਜਦੋਂ ਘਰ ਦੇ ਵਿੱਚ ਸਬਜ਼ੀ ਨਾ ਸਮਝ ਆਵੇ ਤੇ Try ਕਰੋ ਆਹ ਵਾਲੀ ਸਬਜ਼ੀ। ਸੋ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਹੈ ਤੇ ਨਾਲੇ ਝਟਪਟ ਬਣ ਕੇ ਤਿਆਰ ਹੋ ਜਾਂਦੀ ਹੈ। ਜ਼ਿਆਦਾ ਆਪਾਂ ਕੁਛ ਨਹੀਂ ਕਰਨਾ, ਸਿਰਫ ਇੱਕ ਕੜਛੀ ਆਪਾਂ ਤੇਲ ਐਡ ਕੀਤਾ। ਉਸ ਤੋਂ ਬਾਅਦ ਹਲਕਾ ਜਿਹਾ ਜੀਰਾ ਤੁਸੀਂ ਐਡ ਕਰ ਦਿਓ ਤੇ ਜਦੋਂ ਜੀਰਾ ਤੜਕ ਜਾਵੇ ਨਾ, ਇਹਦੇ ਵਿੱਚ ਇੱਕ ਸੁੱਕੀ ਲਾਲ ਮਿਰਚ ਐਡ ਕਰ ਦਿਓ। ਇਹਦੇ ਨਾਲ ਫਲੇਵਰ ਬਹੁਤ ਵਧੀਆ ਆਉਂਦਾ ਹੈ ਸਬਜ਼ੀ ਦੇ ਵਿੱਚ। ਉਸ ਤੋਂ ਬਾਅਦ ਮੈਂ ਦੋ ਟਮਾਟਰ ਜਿਹੜੇ ਉਹ ਕੱਟ ਕਰਕੇ ਐਡ ਕੀਤੇ ਹੋਏ ਨੇ ਤੇ ਟਮਾਟਰ ਨੂੰ ਆਪਾਂ ਚੰਗੀ ਤਰ੍ਹਾਂ ਪਕਾ ਲੈਣਾ ਹੈ। ਉਸ ਤੋਂ ਬਾਅਦ ਮੈਂ ਅਦਰਕ ਤੇ ਲਸਣ ਦੀ ਪੇਸਟ ਐਡ ਕੀਤੀ ਹੈ ਤੇ ਉਸ ਨੂੰ ਵੀ ਆਪਾਂ ਚੰਗੀ ਤਰ੍ਹਾਂ ਕੁੱਕ ਕਰ ਲਵਾਂਗੇ ਟਮਾਟਰ ਦੇ ਨਾਲ। ਤੇ ਇਹਦੇ ਨਾਲ ਫਲੇਵਰ ਜਿਹੜਾ ਹੈ ਬਹੁਤ ਵਧੀਆ ਆਂਦਾ ਹੈ। ਜੇ ਤੁਸੀਂ ਸਕਿਪ ਕਰਨਾ ਚਾਹੋ, ਸਕਿਪ ਵੀ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਅਸੀਂ ਨਮਕ ਐਡ ਕਰਾਂਗੇ ਆਪਣੇ ਟੇਸਟ ਦੇ ਅਕੋਰਡਿੰਗ। ਨਮਕ ਐਡ ਕਰਨ ਦੇ ਨਾਲ ਜਿਹੜੇ ਟਮਾਟਰ ਉਹ ਬਹੁਤ ਹੀ ਜਲਦੀ ਸੌਫਟ ਹੋ ਜਾਂਦੇ ਨੇ। ਤੇ ਇਸ ਤਰੀਕੇ ਨਾਲ ਜਿਸ ਤਰ੍ਹਾਂ ਮੈਸ਼ ਕਰ ਰਹੀ ਹਾਂ, ਇਸ ਤਰੀਕੇ ਨਾਲ ਮੈਸ਼ ਕਰ ਲੈਣੇ ਨੇ। ਤੁਸੀਂ ਚਾਹੋ ਤੇ ਇਹਦੇ ਵਿੱਚ ਟਮਾਟਰ ਦੀ ਪਿਊਰੀ ਵੀ ਪਾ ਸਕਦੇ ਹੋ। ਤੇ ਹੁਣ ਮੈਂ ਐਡ ਕੀਤਾ ਅੱਧਾ ਚਮਚ ਹਲਦੀ ਪਾਊਡਰ ਤੇ ਅੱਧਾ ਚਮਚ ਲਾਲ ਮਿਰਚ ਪਾਊਡਰ ਤੇ ਚਮਚ ਦਾ ਚੌਥਾ ਹਿੱਸਾ ਆਮਚੂਰ ਪਾਊਡਰ ਤੇ ਇਸ ਦੇ ਨਾਲ ਹੀ ਅੱਧਾ ਚਮਚ ਮੈਂ ਗਰਮ ਮਸਾਲਾ ਐਡ ਕਰਾਂਗੀ ਤੇ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਵਾਂਗੀ। ਸੋ ਬਹੁਤ ਹੀ ਵਧੀਆ ਸਾਡਾ ਜਿਹੜਾ ਮਸਾਲਾ ਹੈ ਉਹ ਬਣ ਕੇ ਬਿਲਕੁਲ ਤਿਆਰ ਹੋ ਚੁੱਕਾ ਹੈ। ਤੁਸੀਂ ਦੇਖ ਸਕਦੇ ਹੋ, ਇਹਦੀ ਰੰਗਤ ਬਹੁਤ ਹੀ ਵਧੀਆ ਆ ਰਹੀ ਹੈ। ਤੇ ਉਸ ਦੇ ਨਾਲ ਥੋੜੀ ਜਿਹੀ ਮਿਠਾਸ ਦੇ ਵਾਸਤੇ ਮੈਂ ਇੱਕ, ਤੁਸੀਂ ਸ਼ੱਕਰ ਵੀ ਯੂਜ਼ ਕਰ ਸਕਦੇ ਹੋ, ਪਰ ਮੈਂ ਅੱਧਾ ਚਮਚ ਜਿਹੜਾ ਹੈ ਚੀਨੀ ਐਡ ਕੀਤੀ ਹੈ। ਜੇ ਪੀਸੀ ਹੋਈ ਚੀਨੀ ਐਡ ਕਰ ਰਹੇ ਹੋ, ਫਿਰ ਤੁਸੀਂ 1/4 ਟੇਬਲ ਸਪੂਨ ਜਿਹੜਾ ਉਹ ਐਡ ਕਰ ਸਕਦੇ ਹੋ। ਤੇ ਜੇ ਸ਼ੱਕਰ ਹੋਵੇ ਤਾਂ ਬਹੁਤ ਹੀ ਵਧੀਆ ਹੈ, ਸ਼ੱਕਰ ਦੇ ਨਾਲ ਤਾਂ ਬਹੁਤ ਹੀ ਜ਼ਿਆਦਾ ਸਵਾਦ ਲੱਗਦੀ ਹੈ ਸਬਜ਼ੀ। ਉਸ ਤੋਂ ਬਾਅਦ ਐਡ ਕਰਾਂਗੇ ਆਪਾਂ 1 ਕੱਪ ਦਹੀਂ। ਤੇ ਦਹੀਂ ਜਦੋਂ ਅਸੀਂ ਐਡ ਕਰਨਾ ਹੈ ਤੇ ਸੇਮ ਗੈਸ ਤੇ ਜਾਂ ਫਿਰ ਤੁਸੀਂ ਗੈਸ ਨੂੰ ਆਫ ਕਰ ਦੇਣਾ ਹੈ, ਠੀਕ ਹੈ। ਇਸ ਨਾਲ ਦਹੀਂ ਜਿਹੜਾ ਉਹ ਫਟੇਗਾ ਨਹੀਂ ਤੇ ਬਹੁਤ ਹੀ ਵਧੀਆ ਜਿਹੜੀ ਤੁਹਾਡੀ ਸਬਜ਼ੀ ਉਹ ਬਣ ਕੇ ਰੈਡੀ ਹੋਏਗੀ। ਉਸ ਤੋਂ ਬਾਅਦ ਮੈਂ ਛੋਟੇ ਛੋਟੇ ਪਿਆਜ਼ ਕੱਟ ਕੀਤੇ ਹੋਏ ਨੇ ਇਸ ਤਰੀਕੇ ਨਾਲ। ਉਸ ਨੂੰ ਚਾਰ ਫਾੜੀਆਂ 'ਚ, ਜੇ ਵੱਡੇ ਆ ਥੋੜੇ ਜਿਹੇ ਤੇ ਉਸ ਨੂੰ ਚਾਰ ਫਾੜੀਆਂ 'ਚ ਕੱਟ ਕੀਤੇ ਹੋਏ ਆ, ਜੇ ਥੋੜੇ ਛੋਟੇ ਆ ਤੇ ਉਸ ਨੂੰ ਦੋ ਫਾੜੀਆਂ 'ਚ ਕੱਟ ਕਰਕੇ ਮੈਂ ਐਡ ਕਰ ਦਿੱਤਾ ਹੈ। ਤੇ ਇਸ ਤਰੀਕੇ ਨਾਲ ਆਪਾਂ ਮਿਕਸ ਕਰ ਲਵਾਂਗੇ ਦਹੀਂ ਦੇ ਵਿੱਚ ਪਿਆਜ਼ਾਂ ਨੂੰ। ਤੇ ਫਿਰ ਅਸੀਂ ਢੱਕਣ ਲਗਾ ਕੇ ਇਸ ਤੋਂ 3 ਤੋਂ 4 ਮਿੰਟ ਸਿਮ ਗੈਸ ਤੇ ਰੱਖ ਦਵਾਂਗੇ। 3 ਤੋਂ 4 ਮਿੰਟ ਹੋ ਚੁੱਕੇ ਨੇ ਤੇ ਪਿਆਜ਼ ਸਾਡੇ ਬਹੁਤ ਹੀ ਵਧੀਆ ਸੌਫਟ ਹੋ ਕੇ ਰੈਡੀ ਨੇ। ਤੇ ਹੁਣ ਅਸੀਂ ਕੜਛੀ ਦੀ ਮਦਦ ਦੇ ਨਾਲ ਅਸੀਂ ਪਿਆਜ਼ ਨੂੰ ਕੱਲਾ-ਕੱਲਾ ਕਰ ਲਵਾਂਗੇ ਤਾਂ ਜੋ ਦਹੀਂ ਦਾ ਫਲੇਵਰ ਪਿਆਜ਼ ਦੇ ਵਿੱਚ ਬਹੁਤ ਹੀ ਵਧੀਆ ਆ ਸਕੇ। ਤੇ ਤੁਸੀਂ ਦੇਖ ਸਕਦੇ ਹੋ, ਸਬਜ਼ੀ ਸਾਡੀ ਬਿਲਕੁਲ ਬਣ ਕੇ ਰੈਡੀ ਹੈ ਤੇ ਬਹੁਤ ਹੀ ਜ਼ਿਆਦਾ ਸਵਾਦ ਲੱਗਦੀ ਹੈ ਖਾਣ ਦੇ ਵਿੱਚ ਤੇ ਝਟਪਟ ਬਣ ਕੇ ਰੈਡੀ ਹੋ ਜਾਂਦੀ ਹੈ। ਇਸ ਨੂੰ ਤੁਸੀਂ ਪਰਾਂਠੇ ਜਾਂ ਰੋਟੀ ਦੇ ਨਾਲ ਸਰਵ ਕਰ ਸਕਦੇ ਹੋ।
ਤੇ ਜਦੋਂ ਕੋਈ ਸਬਜ਼ੀ ਨਾ ਸਮਝ ਆਵੇ ਤੇ ਇਹ Try ਕਰਕੇ ਜ਼ਰੂਰ ਦੇਖਿਓ। ਜੇ ਰੈਸਿਪੀ ਪਸੰਦ ਆਈ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਐਂਡ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ।